ਮੇਲੇ ਤੇ ਮੱਥਾ ਟੇਕਣਾ ਹੈ ਨਵੀਂ ਗੱਡੀ ਲਈ ਸੀ ਉਹਦਾ ਮੱਥਾ ਟਕਾਉਣਾ ਹੈ ਤੁਸੀਂ ਸਾਰੇ ਖੜੇ ਠੋਡਾ ਬਹੁਤ ਬਹੁਤ ਧੰਨਵਾਦ ਜੀ ਆ ਇਹਨੂੰ ਗੁਰੂ ਦੇ ਦਰਸ਼ਨ ਹੋ ਗਏ ਸੰਗਤ ਦੇ ਦਰਸ਼ਨ ਹੋ ਗਏ ਐਡੀ ਵੱਡੀ ਪ੍ਰੈਸ ਹੈ ਜਿਹੜੀ ਤੀਜੀ ਅੱਖ ਹੈ ਮੀਡੀਆ ਦੀ ਉਹ ਵੀ ਸਮਝਦਾ ਉਹਦੇ ਵੀ ਦਰਸ਼ਨ ਹੋ ਗਏ ਬਹੁਤ ਧੰਨਵਾਦ ਹੋਰ ਸੁਨੋ ਕੈਸਾ ਕੀ ਕਹੋਗੇ ਚੌਵੀ ਦੀ ਲਾਸ਼ ਕੁਛ ਨਹੀਂ ਲੋ ਕਮੈਂਟ ਹੈ ਹਲੇ ਤਾਂ ਫਿਰ ਦੱਸਾਂ ਨਹੀਂ ਜੋ ਮਾਹੌਲ ਬਣਿਆ ਹੈ ਮਾਹੌਲ ਵਧੀਆ ਅਕਾਲੀ ਦਲ ਦੇ ਹੈ ਵਧੀਆ ਮਾਹੌਲ ਬਣਿਆ ਹੈ ਤੇ ਪਰੰਪਾਲ ਜੀ ਦੇ ਵੀ ਜਿਹੜਾ ਹੈਗਾ ਉਹਨਾਂ ਤੋਂ ਸਵਾਲ ਪੁੱਛੋ ਮੈਂ ਉਹਨਾਂ ਦੇ ਇੰਡੀਪੈਂਡੈਂਟ ਉਹ ਬੱਚੇ ਆ ਬਾਲਕ ਥੋੜੋ ਅੱਛਾ ਜੀ ਉਹਨਾਂ ਨਾਲ ਗੱਲ ਕਰੋ ਠੀਕ ਹੈ ਜੀ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋਈ ਗੱਲ ਹੈ ਇਹ ਹੈਗੇ ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰੀ ਹੈ ਉਹਨਾਂ ਦੇ ਬਾਹਰ ਮੈਂਬਰ ਠੀਕ ਹੈ ਜੀ ਮਲੂਕਾ ਮਲੂਕਾ ਦਾ ਕਿੰਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ ਤੁਸੀਂ ਵੀ ਇੱਦਾਂ ਟਿੱਪਣੀ ਕਰਦੇ ਰਹੇ ਹੋ ਦਲ ਬਦਲਣ ਦੇ ਉੱਪਰ ਪਰ ਪਰਿਵਾਰਕ ਤੌਰ ਦੇ ਉੱਪਰ ਹੀ ਜਦੋਂ ਤੁਹਾਡਾ ਪਰ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਕੋਈ ਲੁਕលਪੇਟੀ ਦੀ ਗੱਲ ਹੋਈ ਨਹੀਂ ਕਿ ਜਿੱਕੇ ਵੀ ਕੋਈ ਲੁਕលਪੇਟੀ ਹੈ ਕਿਸੇ ਨੂੰ ਜਦ ਤੱਕ ਕੋਈ ਸਾਡੇ ਕੋਲੇ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ ਤੇ ਆਪੇ ਅਗਲਾ ਜਵਾਬ ਦਿੰਦਾ ਕਿ ਮੈਂ ਕਿਉਂ ਕੀ ਕਰਦਾ ਸ਼ਿਕਾਇਤ ਮੇਰਾ ਸਲਾਮ ਅਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ ਨਹੀਂ ਮੈਂ ਤਾਂ ਰੋਕਿਆ ਸੀ ਵੀ ਨਾ ਜਾਓ ਅੱਛਾ ਜੀ ਪਕ ਅਗਲੇ ਬੱਚੇ ਦੀ ਮਰਜ਼ੀ ਆ ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ ਜੇ ਟਿਕਟ ਦੰਦੇ ਆ ਜੀ ਫਿਰ ਪ੍ਰਚਾਰ ਕਿਦੋਂ ਟਿਕਟ ਤਾਂ ਚਲੋ ਵੇਖੀ ਜਾਉ ਦੇਣਗੇ ਨਹੀਂ ਦੇਣਗੇ ਕੀ ਕਰਨਗੇ ਪਤਾ ਨਹੀਂ ਜਦੋਂ ਇਹ ਹਾਲਾਤ ਹੋਣਗੇ ਉਹ ਚ ਵੇਖਾਂਗੇ ਤੁਹਾਡਾ ਆਪਣਾ ਇੱਕ ਕਾਦਾ ਆ ਜੀ ਸਿਆਸਤ ਦੇ ਵਿੱਚ ਫਿਰ ਕਿਹਦੇ ਕਣੀ ਤੁਸੀਂ ਆਜੂ ਦਾ ਸਮਾਉ ਦਾ ਜਵਾਬ ਦੇਵਾਂਗੇ ਸਰ ਮਲੂਕਾ ਸਾਹਿਬ ਤੁਸੀਂ ਖੁਦ ਮੋੜ ਮੰਡੀ ਦੇ ਹਲਕਾ ਇੰਚਾਰਜ ਸੀਗੇ ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋ ਸਾਹਿਬ ਕੋਈ ਗੱਲ ਨਹੀਂ ਫਿਰ ਕੇ ਪਾਰਟੀ ਦੇ ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ ਸੁਖਵੀਰ ਜੀ ਪ੍ਰਧਾਨ ਹੈ ਪਾਰਟੀ ਦੇ ਮਾਲਕ ਨੇ ਕਿਸੇ ਨੂੰ ਵੀ ਲਾ ਸਕਦੇ ਉਹਨਾਂ ਦਾ ਅਧਿਕਾਰ ਹੈ ਇਹ ਉਹਦੇ ਤੇ ਸਾਡੇ ਕਿੰਤੂ ਪਰੰਤੂ ਥੋੜਾ ਜਿਹਾ ਕਿਸੇ ਨਾ ਕਿਤੇ ਇਹ ਨਹੀਂ ਹੈ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋਵੇ ਨਹੀਂ ਕੋਈ ਪ੍ਰੋਬਲਮ ਨਹੀਂ ਸੱਚੇ ਪਾਰਟੀ ਨਾਲ ਸੱਚੇ ਪਾਸ਼ਾ ਨਾ ਪ੍ਰੋਬਲਮ ਖੜੀ ਕਰੇ ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ ਇੱਕ ਵੈਗਰੂ ਨਾਲ ਰਹੇ ਬਾਕੀ ਸਭ ਠੀਕ ਹੈ ਤੁਹਾਡੇ ਦੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉਧੇ ਕਰਿਓ ਤੇ ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਮੈਂ ਕਿਹਾ ਸਵਾਲ ਉਧੇ ਕਰਿਓ ਮੈਂ ਅਕਾਲੀ ਦਲ ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਨਾ ਐਵੇਂ ਮੈਨੂੰ ਭੇਜੀ ਜਾਂਦੇ ਮਤਲਬ ਮੈਂ ਦੀ ਤੁਸੀਂ ਨਹੀਂ ਕਿਹਾ ਜਾ ਰਿਹਾ ਨਹੀਂ ਪ੍ਰਕਾਰ ਲੈ ਚਲ ਬਸ ਨੋ ਕਮੈਂਟ ਥੈਂਕ ਯੂ